ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਖਸ਼ਿਸ਼ ਨਾਲ ਪੂਜਾ ਵਿਸ਼ੇ ਦੀ ਵਿਚਾਰ ਕੱਲ੍ਹ ਪੂਰਨ ਹੋ ਗਈ ਸੀ। ਜਿਵੇਂ ਆਪ ਜੀ ਜਾਣਦੇ ਹੋ ਕਿ ਕਰਮ ਕਾਂਡਾਂ ਦੀ ਲੜੀ ਸ਼ੁਰੂ ਕੀਤੀ ਹੋਈ ਹੈ ਮੈਂ ਆਪ ਜੀ ਦੇ ਨਾਲ, ਔਰ ਜਿਵੇਂ ਵਰਨ ਵੰਡ ਵਿਸ਼ੇ ਦੀ ਵਿਚਾਰ ਤੋਂ ਬਾਅਦ ਆਪ ਜੀ ਨਾਲ ਸਾਂਝ ਪਾਈ ਸੀ ਕਿ ਇਹ ਜੋ ਕਰਮ ਕਾਂਡ ਬਣਾਏ ਗਏ ਨੇ, ਇਹ ਸਮਾਜ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾ ਕੇ ਰੱਖਣ ਦੇ ਵਾਸਤੇ ਧਰਮ ਦੇ ਨਾਂ ਦੇ ਉੱਤੇ ਕੁਝ ਕਰਮਾਂ ਵਿੱਚ ਉਲਝਾ ਦਿੱਤਾ ਗਿਆ। ਮਕਸਦ ਇਹ ਹੈ ਕਿ ਉਹ ਸਾਰਾ ਸਿਸਟਮ ਜਿਹੜਾ ਹੈ, ਸਾਰਾ ਸਮਾਜ ਜਿਹੜਾ ਹੈ, ਉਹ ਬ੍ਰਾਹਮਣ ਦੇ ਅਧੀਨ ਕੰਮ ਕਰੇ, ਉਹਦੀ ਮਾਨਸਿਕਤਾ ਨੂੰ ਹੀ ਗੁਲਾਮ ਬਣਾ ਦਿੱਤਾ ਗਿਆ। ਉਹਦੇ ਵਿੱਚ ਇੱਕ ਬੜਾ ਖਾਸ ਵਿਸ਼ਾ ਹੈ ਤੀਰਥ ਦਾ। ਹੁਣ ਤੀਰਥ ਕੀ ਹੈ, ਅੱਜ ਆਪਾਂ ਇੰਨਾ ਹੀ ਵਿਚਾਰਾਂਗੇ। ਅਸਲ ਦੇ ਵਿੱਚ ਬਿਪਰਵਾਦੀ ਵਿਚਾਰਧਾਰਾ ਅਨੁਸਾਰ ਜਿਹੜੀ ਇਹਨਾਂ ਘੜੀ ਹੈ, ਕੁਝ ਸਥਾਨਾਂ ਅਤੇ ਕੁਝ ਨਦੀਆਂ ਸਰੋਵਰਾਂ ਨੂੰ ਉਹਨਾਂ ਨੇ ਪਵਿੱਤਰ ਗਰਦਾਨ ਦਿੱਤਾ। ਇਹ ਸਥਾਨ ਪਵਿੱਤਰ ਨੇ, ਇਹ ਨਦੀਆਂ ਪਵਿੱਤਰ ਨੇ, ਇਹ ਜਲ ਪਵਿੱਤਰ ਨੇ, ਉਹਨਾਂ ਨੂੰ ਤੀਰਥ ਕਹਿ ਦਿੱਤਾ। ਔਰ ਫਿਰ ਉਹਨੂੰ ਪ੍ਰਮਾਣਿਕ ਬਣਾਉਣ ਦੇ ਵਾਸਤੇ ਉਹਨਾਂ ਨਦੀਆਂ ਨੂੰ ਕੋਈ ਦੇਵੀਆਂ ਦੇ ਨਾਂ ਨਾਲ ਨਾਂ ਦੇ ਦਿੱਤਾ, ਕੋਈ ਦੇਵੀਆਂ ਦਾ। ਜੇ ਉੱਥੇ ਕੰਮ ਨਹੀਂ ਟਿਕਿਆ ਤਾਂ ਕੋਈ ਅਪਸਰਾ ਦਾ ਨਾਂ ਦੇ ਦਿੱਤਾ। ਜਿਵੇਂ ਗੰਗਾ ਜੀ ਦੇਵੀ ਹੈ, ਗੰਗਾ ਦੇਵੀ ਹੈ, ਜਮਨਾ ਦੇਵੀ ਹੈ, ਆਹ ਸਾਰੀਆਂ ਨਦੀਆਂ, ਸਰਸਵਤੀ, ਜੋ ਵੀ ਆਪਾਂ ਲਵਾਂ, ਉਹਨਾਂ ਨੂੰ ਕਿਸੇ ਨਾ ਕਿਸੇ ਨਾਂ ਤਾਂ ਕੋਈ ਦੇਣਾ ਹੀ ਸੀ, ਅਤੇ ਨਾਂ ਦੇ ਨਾਲ ਹੀ ਜੋੜ ਦਿੱਤਾ ਗਿਆ ਕਿ ਦੇਵੀਆਂ ਨੇ। ਜਿਵੇਂ ਹੁਣ ਤੁਸੀਂ ਆਮ ਲੋਕਾਂ ਨੇ ਸੁਣਿਆ ਹੋਵੇਗਾ ਕਿ ਗੰਗਾ ਜੀ ਜਿਹੜੇ ਨੇ, ਗੰਗਾ ਨੇ ਉਹਨੂੰ ਸ਼ਰਾਪ ਮਿਲਿਆ ਹੋਇਆ ਸੀ, ਦੇਵੀਆਂ ਨੂੰ ਵੀ ਸ਼ਰਾਪ ਮਿਲਦੇ ਨੇ, ਅਤੇ ਸ਼ਰਾਪ ਮਿਲਿਆ ਹੋਇਆ ਸੀ ਅਤੇ ਫਿਰ ਉਹ ਇਸਤਰੀ ਬਣ ਕੇ ਕਿਸੇ ਦੇ ਘਰ 'ਚ ਪਤਨੀ ਬਣ ਕੇ ਰਹੀ, ਫਿਰ ਉਹਨੇ ਬੱਚੇ ਪੈਦਾ ਕੀਤੇ। ਲੰਬੀ ਕਹਾਣੀ, ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ। ਲੇਕਿਨ ਹੈਰਾਨਗੀ ਦੀ ਗੱਲ ਹੈ ਕਿ ਉਹ ਗੰਗਾ ਜਿਹੜੀ ਹੈ ਉਹ ਇਸਤਰੀ ਬਣ ਕੇ ਕਿਸੇ ਦੇ ਘਰ ਆ ਗਈ, ਨਦੀ ਉੱਥੇ ਹੀ ਵਗਦੀ ਰਹੀ। ਫਿਰ ਵੀ ਜੇ ਗੰਗਾ ਨਦੀ ਹੈ ਅਤੇ ਫਿਰ ਉਹਨੇ ਇਸਤਰੀ ਦਾ ਰੂਪ ਧਾਰਨ ਕਰ ਲਿਆ, ਫਿਰ ਗੰਗਾ ਧਰਤੀ ਤੋਂ ਸੁੱਕ ਜਾਣੀ ਚਾਹੀਦੀ ਸੀ। ਲੇਕਿਨ ਨਹੀਂ, ਜਿੱਥੇ ਇੱਕ ਅੰਧ ਵਿਸ਼ਵਾਸ ਫੈਲਾਇਆ ਹੋਵੇ ਉੱਥੇ ਲੋਕ ਸਵਾਲ ਨਹੀਂ ਕਰਦੇ, ਕਿੰਤੂ ਨਹੀਂ ਕਰਦੇ, ਸੋਚਦੇ ਹੀ ਨਹੀਂ, ਵਿਚਾਰਨ ਦਾ ਖਾਨਾ ਬੰਦ ਹੋ ਜਾਂਦਾ, ਮੈਂਟਲ ਬਲੌਕ ਕਰ ਦਿੱਤਾ ਜਾਂਦਾ, ਮਾਨਸਿਕ ਗੁਲਾਮੀ ਇਸੇ ਨੂੰ ਕਹਿੰਦੇ ਨੇ।
ਹੁਣ ਜਿਵੇਂ ਮੈਂ ਦੱਸਿਆ ਕਿ ਇਹਨਾਂ ਨਦੀਆਂ ਨੂੰ ਦੇਵੀਆਂ ਦੇ ਨਾਲ ਜੋੜ ਦਿੱਤਾ ਗਿਆ, ਸਥਾਨਾਂ ਨੂੰ ਦੇਵਤਿਆਂ ਨਾਲ ਜੋੜ ਦਿੱਤਾ ਗਿਆ ਔਰ ਕਿਹਾ ਗਿਆ ਕਿ ਇੱਥੇ ਫਲਾਣੇ ਪਰਮੇਸ਼ਰ ਦਾ ਵਾਸ ਹੈ, ਇੱਥੇ ਫਲਾਣਾ ਭਗਵਾਨ ਵਸਦਾ ਹੈ। ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਨੇ ਉਹ ਉਹਨਾਂ ਦੇ ਨਾਲ ਜੋੜ ਦਿੱਤਾ ਗਿਆ ਤਾਂ ਕਿ ਲੋਕੀ ਸਮਝਣ ਕਿ ਫਲਾਣੇ ਭਗਵਾਨ ਨੂੰ ਪ੍ਰਸੰਨ ਕਰਨ ਜਾ ਰਿਹਾ ਮੈਂ ਉੱਥੇ ਜਾਣ ਵਾਸਤੇ। ਅਸਲ ਦੇ ਵਿੱਚ ਕੀ ਸੀ ਕਿ ਪੁਰਾਤਨ ਸਮੇਂ ਦੇ ਵਿੱਚ ਪਾਣੀ ਦੀ ਬੜੀ ਘਾਟ ਹੁੰਦੀ ਸੀ। ਘਾਟ ਤੋਂ ਮੇਰਾ ਭਾਵ ਹੈ ਕਿ ਅੱਜ ਵਾਂਗੂ ਸਿਸਟਮ ਨਹੀਂ ਸੀ। ਆਮ ਤੌਰ 'ਤੇ ਨਦੀਆਂ ਤੋਂ ਪਾਣੀ ਭਰ ਕੇ ਲਿਆਇਆ ਜਾਂਦਾ ਸੀ। ਦੂਰ ਦੁਰਾਡੇ ਦੀ ਜਗ੍ਹਾ 'ਤੇ ਬੜੀ ਮੁਸ਼ਕਲ ਹੁੰਦੀ ਸੀ। ਨਗਰ ਆਦਿ ਜਿਹੜੇ ਨੇ ਉਹ ਜ਼ਿਆਦਾ ਨਦੀਆਂ ਦੇ ਕਿਨਾਰੇ 'ਤੇ, ਤਲਾਵਾਂ ਦੇ ਕਿਨਾਰੇ 'ਤੇ ਵਸਦੇ ਸਨ ਜਾਂ ਉਹਦੇ ਵਾਸਤੇ ਖਾਸ ਤੌਰ 'ਤੇ ਤਲਾਬ ਬਣਾਏ ਜਾਂਦੇ ਸਨ ਨਗਰ ਵਸਾਉਣ ਵਾਸਤੇ। ਉਹਨਾਂ ਨੂੰ ਕਿਸੇ ਨਦੀ ਦੇ ਪਾਣੀ ਨਾਲ ਜੋੜਿਆ ਜਾਂਦਾ ਸੀ। ਇਹਨਾਂ ਆਰੀਅਨ ਲੋਕਾਂ ਨੇ ਜਿਹੜੇ ਆਪਣੇ ਆਪ ਨੂੰ ਜਿਨ੍ਹਾਂ ਨੇ ਬ੍ਰਾਹਮਣ ਕਹਾਇਆ, ਉਹਨਾਂ ਨੇ ਆਪਣੇ ਰਹਿਣ ਦੇ ਟਿਕਾਣੇ ਜਿਹੜੇ ਨੇ ਨਦੀਆਂ ਦੇ ਕਿਨਾਰਿਆਂ 'ਤੇ ਬਣਾਏ ਤਾਂ ਕਿ ਪਾਣੀ ਦੀ ਸਹੂਲੀਅਤ ਰਹੇ, ਪਾਣੀ ਹਰ ਵੇਲੇ ਅਵੇਲੇਬਲ ਹੋਵੇ, ਨੇੜੇ ਤੋਂ ਨੇੜੇ ਅਵੇਲੇਬਲ ਹੋਵੇ। ਹੁਣ ਉਹ ਇਹ ਨਹੀਂ ਸਨ ਚਾਹੁੰਦੇ ਕਿ ਉਹਨਾਂ ਨੂੰ ਲੋਕਾਂ ਦੇ ਕੋਲ ਮੰਗਣ ਲਈ ਜਾਣਾ ਪਵੇ। ਇਹੋ ਜਿਹਾ ਵਿਧਾਨ ਬਣਾਉਣਾ ਚਾਹੁੰਦੇ ਸਨ ਕਿ ਆਪ ਲੋਕੀ ਚੱਲ ਕੇ ਉੱਥੇ ਆਉਣ। ਉਹਦੇ ਵਾਸਤੇ ਉਹਨਾਂ ਨੇ ਫਿਰ ਉਹਨਾਂ ਨੂੰ ਤੀਰਥਾਂ ਦਾ ਨਾਂ ਦਿੱਤਾ, ਉਹਨਾਂ ਨੂੰ ਦੇਵੀ ਦੇਵਤਿਆਂ ਦੇ ਨਾਲ ਜੋੜਿਆ, ਭਗਵਾਨ ਦੇ ਨਾਲ ਜੋੜਿਆ, ਪਰਮੇਸ਼ਰ ਦਾ ਨਾਂ ਉੱਥੇ ਵਰਤਿਆ ਇਸ ਮਕਸਦ ਵਾਸਤੇ। ਔਰ ਇਹ ਸਮਝਿਆ ਜਾਂਦਾ, ਪ੍ਰਚਲਿਤ ਕਰ ਦਿੱਤਾ ਗਿਆ, ਸਮਝਿਆ ਇਸ ਕਰਕੇ ਜਾਂਦਾ ਕਿਉਂਕਿ ਪ੍ਰਚਲਿਤ ਕਰ ਦਿੱਤਾ ਗਿਆ ਕਿ ਇਹਨਾਂ ਸਥਾਨਾਂ ਦੇ ਦਰਸ਼ਨ ਕਰਨ ਨਾਲ, ਇਹਨਾਂ ਨਦੀਆਂ ਸਰੋਵਰਾਂ ਵਿੱਚ ਇਸ਼ਨਾਨ ਕਰਨ ਦੇ ਨਾਲ ਜਿੰਨੇ ਤੁਸੀਂ ਪਿਛਲੇ ਪਾਪ ਕਰਮ ਕੀਤੇ ਨੇ ਉਹ ਸਾਰੇ ਧੁਲ ਜਾਣਗੇ। ਅੱਜ ਵੀ ਅਸੀਂ ਦੇਖਦੇ ਹਾਂ ਨਾ, ਜਿਹੜਾ ਹਿੰਦੂ ਕੌਮ ਦੇ ਵਿੱਚ ਪ੍ਰਚਲਿਤ ਹੈ, ਸਿੱਖ ਨਕਲ ਮਾਰ ਕੇ ਆਪਣੇ ਹੋਰ ਨਦੀਆਂ ਬਣਾਈ ਜਾ ਰਹੇ ਨੇ, ਉਹ ਜਿਹੇ ਪਵਿੱਤਰ ਸਥਾਨ ਬਣਾਈ ਜਾਂਦੇ ਨੇ। ਉਹ ਪ੍ਰਚਲਿਤ ਕਰ ਦਿੱਤਾ ਗਿਆ ਕਿ ਕੋਈ ਮਰ ਗਿਆ ਤੇ ਉਹਦੇ ਹੱਡ ਚੁਣ ਕੇ ਲਿਆ ਕੇ ਗੰਗਾ ਦੇ ਵਿੱਚ ਪਾਉਣੇ ਨੇ ਜਾਂ ਇਸ ਤਰ੍ਹਾਂ ਕਿਸੇ ਹੋਰ ਨਦੀ ਦੇ ਵਿੱਚ ਪਾਉਣੇ ਨੇ। ਉਹ ਕੰਸੈਪਟ ਉਹੀ ਸੀ ਵੀ ਉਹਨੇ ਜੀਵਨ ਦੇ ਵਿੱਚ ਜਿਹੜੇ ਪਾਪ ਕੀਤੇ ਨੇ, ਜੇ ਜੀਵਨ 'ਚ ਨਹਾ ਆਇਆ ਉੱਥੇ ਤੇ ਉਹ ਪਾਪ ਧੁਲ ਗਏ, ਤੇ ਜੇ ਤੀਰਥ 'ਤੇ ਨਹਾਉਣ ਤੋਂ ਬਾਅਦ ਫਿਰ ਹੋਰ ਪਾਪ ਹੋ ਗਏ ਤੇ ਫਿਰ ਉਹਦੇ ਹੱਡ ਜਿਹੜੇ ਨੇ ਉਹ ਨਦੀ ਦੇ ਵਿੱਚ ਪਾ ਦਿਓ ਤਾਂ ਕਿ ਉਹਦੇ ਪਾਪ ਜਿਹੜੇ ਮਰਨ ਤੋਂ ਬਾਅਦ ਵੀ ਧੁਲ ਜਾਣ। ਇੱਕ ਭਰਮ ਜਾਲ ਫੈਲਾਇਆ ਗਿਆ ਜਿਸ ਕਰਕੇ ਆਹ ਹੱਡ ਜਿਹੜੇ ਨੇ ਉੱਥੇ ਪਾਏ ਜਾਂਦੇ ਨੇ।
ਔਰ ਇਹ ਕਰ ਦਿੱਤਾ ਗਿਆ ਵੀ ਜਿਹਨੇ ਤੀਰਥ ਦੇ ਉੱਤੇ ਇਸ਼ਨਾਨ ਕਰ ਲਿਆ, ਪਾਪ ਸਾਰੇ ਧੁਲ ਗਏ, ਉਹਦਾ ਮਨ ਪਵਿੱਤਰ ਹੋ ਗਿਆ। ਧੋਤਾ ਬਾਹਰ ਸਰੀਰ ਤੇ ਅੰਦਰ ਪਵਿੱਤਰ ਮਨ ਹੋ ਗਿਆ। ਪ੍ਰਚਲਿਤ ਕਰਤਾ, ਜੋ ਮਰਜ਼ੀ ਮਾਨਸਿਕ ਤੌਰ ਤੇ ਪ੍ਰਚਲਿਤ ਕਰ ਦਿਓ, ਲੋਕਾਂ ਦੀ ਭੇਟ ਚਾੜ੍ਹਿਆ, ਪਿੱਛੇ ਲੱਗ ਜਾਣਾ। ਹੁਣ ਇਸ ਤਰ੍ਹਾਂ ਹਿੰਦੂ ਕੌਮ ਦੇ ਵਿੱਚ ਜਿਹੜੇ ਨੇ 68 ਤੀਰਥਾਂ ਦਾ ਕਨਸੈਪਟ ਚਾਲੂ ਹੋ ਗਿਆ। 68 ਇਹ ਖਾਸ ਪਵਿੱਤਰ ਸਥਾਨ ਨੇ, ਇਹਨਾਂ ਦੇ ਦਰਸ਼ਨ ਕਰਨ ਨਾਲ, ਇੱਥੇ ਆ ਕੇ ਇਸ਼ਨਾਨ ਕਰਨ ਦੇ ਨਾਲ ਤੁਹਾਡੇ ਸਾਰੇ ਪਾਪ ਧੁਲ ਜਾਣਗੇ। ਸਿਰਫ ਉੱਥੇ ਜਾਣ ਦੇ ਨਾਲ ਹੀ, ਉਹਦੇ ਦਰਸ਼ਨ ਕਰਨ ਨਾਲ ਹੀ, ਉੱਥੇ ਪਾਣੀ 'ਚ ਨਹਾਉਣ ਨਾਲ ਹੀ ਸਾਰੇ ਪਾਪ ਜਿਹੜੇ ਨੇ ਉਹ ਧੁਲ ਜਾਣਗੇ। 68 ਤੀਰਥਾਂ ਦੀ ਖਾਸ ਮਹੱਤਤਾ ਬਣਾ ਦਿੱਤੀ ਗਈ। ਗੁਰਬਾਣੀ ਦੇ ਵਿੱਚ 68 ਤੀਰਥਾਂ ਦੀ ਇੱਕ ਬੜੀ ਵਾਰੀ ਗੱਲ ਆਉਂਦੀ ਹੈ, ਕਈ ਵਾਰੀ ਗੱਲ ਆਉਂਦੀ ਹੈ। ਅਸੀਂ ਵਿਸ਼ੇ ਨੂੰ ਵਿਚਾਰਾਂਗੇ, ਉੱਥੇ ਕਈ ਵਾਰੀ ਗੱਲ ਆਏਗੀ। ਅੱਛਾ, ਇਸ ਭਰਮ ਜਾਲ ਤੋਂ ਇਹ ਨਹੀਂ ਕਿ ਬ੍ਰਾਹਮਣੀ ਮਤ ਦੇ ਵਿੱਚ ਫੈਲਿਆ ਹੋਇਆ, ਥੋੜ੍ਹਾ ਜਿਹਾ ਫਰਕ ਹੈ। ਉਹਨਾਂ ਨੇ ਆਪਣੇ ਇੱਕ ਸਥਾਨ ਨੂੰ ਪਵਿੱਤਰ ਕਹਿ ਦਿੱਤਾ ਗਿਆ। ਮੁਸਲਮਾਨ ਕੌਮ ਨੇ ਉਹ ਤੀਰਥ ਵਾਲਾ ਕਨਸੈਪਟ ਨਹੀਂ ਕਿ ਥਾਂ ਥਾਂ ਤੇ ਉਹਨਾਂ ਨੇ ਤੀਰਥ ਬਣਾਏ ਹੋਣ, ਨਦੀਆਂ ਦੇ ਪਾਣੀ ਨੂੰ ਤੀਰਥ ਕਿਹਾ ਹੋਵੇ। ਉਹ ਵੀ ਮੱਕੇ ਹਜ ਕਰਨ ਲਈ ਜਾਂਦੇ ਨੇ, ਉਹ ਪਵਿੱਤਰ ਸਥਾਨ ਹੈ, ਉੱਥੇ ਖੁਦਾ ਵਸਦਾ ਹੈ, ਖੁਦਾ ਦਾ ਅਸਲੀ ਘਰ ਉਹ ਹੈ। ਇਹ ਵੀ ਇੱਕ ਵੱਡਾ ਭਰਮ ਜਾਲ ਹੈ। ਤੀਰਥ ਵਾਲਾ ਕਨਸੈਪਟ ਹੈ, ਉਹਦਾ ਬਦਲਿਆ ਹੋਇਆ ਥੋੜ੍ਹਾ ਜਿਹਾ ਰੂਪ ਹੈ ਔਰ ਉਹਦੇ ਨਾਲੋਂ ਥੋੜ੍ਹਾ ਜਿਹਾ ਛੋਟਾ ਰੂਪ ਹੈ। 68 ਤੀਰਥਾਂ ਦੀ ਗੱਲ ਨਹੀਂ, 68 ਤਾਂ ਪਵਿੱਤਰ ਗਰਦਾਨੇ ਗਏ ਨਾ, ਖਾਸ ਪਵਿੱਤਰ ਸਪੈਸ਼ਲ, ਵੀ ਉਹਨਾਂ ਦਾ ਦਰਸ਼ਨ ਤਾਂ ਕਰ ਲਏ, ਉੱਥੇ ਇਸ਼ਨਾਨ ਕਰ ਲਿਆ, ਉਹ ਤਾਂ ਜੀਵਨ ਮੁਕਤ ਹੋ ਹੀ ਗਿਆ। ਹੋਰ ਤੀਰਥ ਵੀ ਬਥੇਰੇ ਨੇ ਬਣਾਏ ਹੋਏ, ਇਹ ਨਹੀਂ ਕਿ ਸਿਰਫ ਉਹਨਾਂ 68 ਤੱਕ ਗਿਣਤੀ ਸੀਮਤ ਹੈ, 68 ਦੀ ਖਾਸ ਮਹੱਤਤਾ ਹੈ। ਇਸ ਤਰ੍ਹਾਂ ਇਹਨਾਂ ਨੇ ਜਿਹੜਾ ਮੁਸਲਮਾਨ ਕੌਮ ਨੇ ਮੱਕੇ ਨੂੰ ਜਿਹੜਾ ਕਰਤਾ, ਔਰ ਇਹ ਕਰਤਾ ਕਿ ਜਿਹਨੇ ਜੀਵਨ 'ਚ ਇੱਕ ਵਾਰੀ ਮੱਕੇ ਜਾ ਕੇ ਹੋ ਆਇਆ, ਜਿਹਨੂੰ ਹੱਜ ਕਰਨਾ ਕਿਹਾ ਜਾਂਦਾ ਹੈ, ਇੱਕ ਵਾਰੀ ਹੱਜ ਕਰ ਆਇਆ, ਉਹਨੂੰ ਫਿਰ ਹਾਜੀ ਸਾਹਿਬ ਕਿਹਾ ਜਾਂਦਾ ਹੈ ਵੀ ਇਹਨੇ ਦੇਖੋ ਜੀ ਹੱਜ ਕਰਕੇ ਉੱਥੇ ਦਰਸ਼ਨ ਕਰਕੇ ਆਇਆ, ਤੇ ਉਹ ਜੀਵਨ ਤੋਂ ਉਹਦਾ ਮੁਕਤ ਹੋ ਗਿਆ, ਉਹਦਾ ਸਫਲ ਹੋ ਗਿਆ। ਉਹੀ ਭਰਮ ਜਾਲ ਉਹਦਾ ਬਦਲਿਆ ਹੋਇਆ ਥੋੜ੍ਹਾ ਰੂਪ ਹੈ, ਛੋਟਾ ਰੂਪ ਹੈ, ਉਹਦਾ ਵਿਸਥਾਰ ਵੀ ਥੋੜ੍ਹਾ ਜਿਹਾ ਛੋਟਾ ਹੈ। ਸਾਡੀ ਗੁਰਬਾਣੀ ਇਹਦੇ ਬਾਰੇ ਸਾਨੂੰ ਕੀ ਸਮਝਾਉਂਦੀ ਹੈ, ਅਸੀਂ ਸਿੱਖ ਕਿਸ ਪਾਸੇ ਜਾ ਰਹੇ ਹਾਂ, ਇਹ ਸਾਰਾ ਇਸ ਵਿਸ਼ੇ 'ਚ ਆਪਾਂ ਵਿਚਾਰਾਂਗੇ। ਕੱਲ੍ਹ ਤੋਂ ਲੜੀਵਾਰ ਸ਼ੁਰੂ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।